ਸਾਰੰਗ ਮਹੱਲਾ ਪੰਜਵਾਂ ਆਨੰਦ ਇਹ ਰਾਮ ਕੇ ਗੁਣ ਕਹੀਐ ਸਗਲ ਪਦਾਰਥ ਸਰਬ ਸੂਖ ਸਿੱਧ ਮਨ ਬਾਛਤ ਫਲ ਲਈਐ ਰਹਾਉ ਆਵਹੁ ਸੰਤ ਪ੍ਰਾਨ ਸੁਖ ਦਾਤੇ ਸਿਮਰਹਿ ਪ੍ਰਭ ਅਬਨਾਸੀ ਅਨਾਥ ਐਨਾਤ ਦੀਨ ਦੁਖ ਭੰਜਨ ਪੂਰ ਰਹਿਉ ਘਟ ਵਾਸੀ ਗਾਵਤ ਸੁਨਤ ਸਨਾਵਤ ਸਰਦਾ ਹਰ ਰਸ ਪੀਵਡ ਭਾਗੀ ਕਲ ਕਲੇਸ਼ ਮਿਟੇ ਸਭ ਤਨ ਤੇ RAM ਨਾਮ ਲਿਵ ਜਾਗੀ ਕਾਮ ਕ੍ਰੋਧ ਝੂਠ ਤਜ ਨਿੰਦਾ ਹਰ ਸਿਮਰਨ ਬੰਦਨ ਟੂਟੇ ਮੋਹ ਮਗਨ ਹੰ ਅੰਧ ਮਮਤਾ ਗੁਰ ਕਿਰਪਾ ਤੇ ਛੂਟੇ ਤੂੰ ਸਮਰੱਥ ਪਾਰ ਬ੍ਰਹਮ ਸੁਆਮੀ ਕਰ ਕਿਰਪਾ ਜਨ ਤੇਰਾ ਪੂਰ ਰਹੇ ਉਹ ਸਰਬ ਮਹ ਠਾਕੁਰ ਨਾਨਕ ਸੋ ਪ੍ਰਭ ਨੇਰਾ ਸਾਰੰਗ ਮਹੱਲਾ ਪੰਜਵਾਂ ਬਲੇਹਾਰੀ ਗੁਰਦੇਵ ਚਰਨ ਜਾਂ ਕੈ ਸੰਗ ਪਾਰ ਬ੍ਰਹਮ ਤਿਹਾਈ ਐ ਅਪਦੇਸ ਹਮਾਰੀ ਗਤ ਕਰਨ ਰਹਾਉ ਦੂਖ ਰੋਗ ਭੈ ਸਗਲ ਬਨਾਸੀ ਜੋ ਆਵੈ ਹਰ ਸੰਤ ਸਰਨ ਆਪ ਜਪੈ ਅਵ ਰਹੈ ਨਾਮ ਜਪਾਵੇ ਵੱਡ ਸਮਰੱਥ ਤਾਰਨ ਤਰਨ ਜਾ ਕੋ ਮੰਤਰ ਉਤਾਰੈ ਸਹਿਸਾ ਊਣੇ ਕਉ ਸੁਭਰ ਭਰਨ ਹਰ ਦਾਸਨ ਕੀ ਆਗਿਆ ਮਾਨਤ ਤੇ ਨਾਹੀ ਫਨ ਗਰਭ ਪਰਨ ਭਗਤਨ ਕੀ ਟਹਿਲ ਕਮਾਵਤ ਗਾਵਤ ਦੁਖ ਕਾਟੇ ਤਾਂ ਕੇ ਜਨਮ ਮਰਨ ਜਾ ਕੋ ਭਇਓ ਕਿਰਪਾਲ ਬੀਠਲਾ ਤਿਨ ਹਰ ਹਰ ਅਜਰ ਜਰਨ ਹਰ ਰਸਹਿ ਅਗਾਨੇ ਸਹਿਜ ਸਮਾਨੀ ਮੁਖ ਤੇ ਨਾਹੀ ਜਾਤ ਵਰਨ ਗੁਰ ਪ੍ਰਸਾਦ ਨਾਨਕ ਸੰਤੋਖੇ ਨਾਮ ਪ੍ਰਭੂ ਜਪ ਜਪ ਉਧਰਨ ਸਾਰੰਗ ਮਹੱਲਾ 5 ਗਾਇਓ ਰੀ ਮੈਂ ਗੁਣ ਨਿਦ ਮੰਗਲ ਗਾਇਓ ਭਲੇ ਸੰਜੋਗ ਭਲੇ ਦਿਨ ਅਵਸਰ ਜੋ ਗੋਪਾਲ ਰਿਝਾਉ ਰਹਾਉ ਸੰਤਹਿ ਚਰਨ ਮੋਰ ਲੋ ਮਾਥਾ ਮਰੇ ਮਸਤਕ ਸੰਤ ਧਰੇ ਹਾਥਾ ਸੱਜ ਹੈ ਮੰਤਰ ਮੂਰ ਲੋ ਮਨੁਆ ਤਾਂ ਤੇ ਗਤ ਹੋਏ ਤਰੇ ਗੁਨੀਆ ਭਗਤ ਹੈ ਦਰਸ ਦੇਖ ਨੈਨ ਰੰਗਾ ਲੋਭ ਮੋ ਤੂਟੇ ਭ੍ਰਮ ਸੰਗਾ ਕਹੋ ਨਾਨਕ ਸੁਖ ਸਹਿਜ ਅਨੰਦਾ ਖੋਲ ਭੀਤ ਮਿਲੇ ਪਰਮ ਆਨੰਦਾ ਸਾਰੰਗ ਮਹੱਲਾ ਪੰਜਵਾਂ ਘਰ ਦੂਜਾ ਇਕ ਓਅੰਕਾਰ ਸਤਗੁਰ ਪ੍ਰਸਾਦ ਕੈਸੇ ਕਹੂੰ ਮੋਹਿ ਜੀ ਬੇਦਨਾਈ ਦਰਸ਼ਨ ਪਿਆਸ ਪ੍ਰਿਆ ਪ੍ਰੀਤ ਮਨੋਹਰ ਮਨ ਨਾ ਰਹਿ ਬਹੁ ਵਿਦ ਉਮਕਾਈ ਰਹਾਉ ਚਿਤਵਨ ਚਿਤਵਉ ਪ੍ਰਿਆ ਪ੍ਰੀਤ ਬੈਰਾਗੀ ਕਦ ਪਾਵੋ ਹਰ ਦਰਸਾਈ ਯਤਨ ਕਰਉ ਇਹੋ ਮਨ ਨਹੀਂ ਧੀਰੈ ਕੋ ਹੈ ਰੇ ਸੰਤ ਮਲਾਈ ਜਪ ਤਪ ਸੰਜਮ ਪੁਨ ਸਭ ਹੋਮ ਤਿਸ ਅਰਪ ਸਭ ਸੁਖ ਜਾਈ ਏਕ ਨਿਮਕ ਪ੍ਰਿਆਇ ਦਰਸਦ ਖਾਵੈ ਤਿਸ ਸੰਤਨ ਕੈ ਬਲ ਜਾਈ ਕਰੋ ਨਿਹੋਰਾ ਬਹੁਤ ਬੇਨਤੀ ਸੇਵੋਂ ਦਿਨ ਰਹਿ ਨਾਈ ਮਾਨ ਅਭਮਾਨ ਹਉ ਸਗਲ ਤਿਆਗਉ ਜੋ ਪ੍ਰਿਆ ਬਾਤ ਸੁਨਾਈ ਦੇਖ ਚਰਿੱਤਰ ਭਈ ਹਉ ਬਿਸਮਨ ਗੁਰ ਸਤ ਗੁਰ ਪੁਰਖ ਮਲਾਈ ਪ੍ਰਭ ਰੰਗ ਦਿਆਲ ਮੋਹਿ ਗ੍ਰਹਿ ਮਹਿ ਪਾਇਆ ਜਨ ਨਾਨਕ ਤਪਤੁ ਬੁਝਾਈ ਸਾਰੰਗ ਮੋਹੱਲਾ ਪੰਜਵਾਂ ਏ ਮੂੜੇ ਤੂੰ ਕਿਉ ਸਿਮਰਤ ਅਬ ਨਾਹੀ ਨਰਕ ਘੋਰ ਮਹਿ ਉਰਦ ਤਪ ਕਰਤਾ ਨਿਮਕ ਨਿਮਕ ਗੁਣ ਗਾਹੀ ਰਹਾਉ ਅਨਕ ਜਨਮ ਭ੍ਰਮ ਤੋ ਹੀ ਆਇਉ ਮਾਨਸ ਜਨਮ ਦੁਲੁਪਾਹੀ ਗਰਬ ਜੋਨ ਛੋੜ ਜੋ ਨਿਕਸਿਓ ਤੋ ਲਾਗੋ ਅਨਠਾਹੀ ਕਰਹੈ ਬੁਰਾਈ ਠਗਾਈ ਦਿਨ ਰਹਿਨ ਨੇ ਫਲ ਕਰਮ ਕਮਾਈ ਕਣ ਨਾਹੀ ਤੋ ਗਾਹਣ ਲਾਗੇ ਧਾਏ ਧਾਏ ਦੁਖ ਪਾਹੀ ਮਿਤਿਆ ਸੰਗ ਕੂੜ ਲਪਟਾਇਉ ਉਰਜ ਪਰਿਉ ਕੁਸਮਾਹੀ ਧਰਮ ਰਾਏ ਜਬ ਪਕਰਸ ਬਬਰੇ ਤੋ ਕਾਲ ਮੁਖਾ ਉਟ ਜਾਹੀ ਸੋ ਮਿਲਿਆ ਜੋ ਪ੍ਰਭੂ ਮੁਲਾਇਆ ਜਿਸ ਮਸਤਕ ਲੇਖ ਲਿਖਾ ਹੀ ਕਹੋ ਨਾਨਕ ਤਿਨ ਜਨ ਬਲਿਹਾਰੀ ਜੋ ਅਲੇ ਪਰ ਹੈ ਮਨ ਮਾਹੀ ਸਾਰੰਗ ਮੋਹੱਲਾ ਪੰਜਵਾਂ ਕਿਉ ਜੀਵਨ ਪ੍ਰੀਤਮ ਬਿਨ ਮਾਈ ਜਾ ਕੇ ਬਿਸਰਤ ਹੋਤ ਮਿਰਤ ਕਾ ਗ੍ਰਹਿ ਮਹਿ ਰਹਿਨ ਨਾ ਪਾਈ ਰਹਾਉ ਜੀਹੀ ਪ੍ਰਾਨ ਕੋ ਦਾਤਾ ਜਾਂ ਕੈ ਸੰਗ ਸੁਹਾਈ ਕਰੋ ਕਿਰਪਾ ਸੰਤੋ ਮੋਹੇ ਆਪਣੀ ਪ੍ਰਭ ਮੰਗਲ ਗੁਣ ਗਾਈ ਚਰਨ ਸੰਤਨ ਕੇ ਮਾਥੇ ਮੇਰੇ ਉਪਰ ਨੈਣੋ ਤੂਰ ਬਾਛਾਈ ਜਿਹੇ ਪ੍ਰਸਾਦ ਮਿਲੀਐ ਪ੍ਰਭ ਨਾਨਕ ਬਲ ਬਲ ਤਾਂ ਕਹਿ ਹਉ ਜਾਈ ਸਾਰੰਗ ਮਹੱਲਾ ਪੰਜਵਾਂ ਵਾਅ ਔਸਰ ਕਹਿ ਹਉ ਬਲ ਜਾਈ ਹਾਠ ਪੈਰ ਆਪਣਾ ਪ੍ਰਭ ਸਿਮਰਨ ਵੱਡ ਭਾਗੀ ਹਰ ਪਾਈ ਰਹਾਉ ਭਲੋ ਕਬੀਰ ਦਾਸ ਦਾਸਨ ਕੋ ਊਤਮ ਸੈਨ ਜਨ ਨਾਈ ਊਚ ਤੇ ਊਚ ਨਾਮ ਦੇਹੁ ਸਮਦਰਸੀ ਰਵਦਾਸ ਠਾਕੁਰ ਬਣਾਈ ਜਿਉ ਪਿੰਡ ਤਨ ਤਨ ਸਾਧਨ ਕਾ ਇਹੋ ਮਨ ਸੰਤ ਤੇ ਨਾਈ ਸੰਤ ਪਰਤਾਪ ਭਰਮ ਸਭ ਨਾਸੀ ਨਾਨਕ ਮਿਲੇ ਗੁਸਾਈ ਸਾਰਗ ਮਹੱਲਾ 5 ਮਨੋਰਥ ਪੂਰੇ ਸਤ ਗੁਰ ਆਪ ਸਗਲ ਪਦਾਰਥ ਸਿਮਰਨ ਜਾਂਕੈ ਆਠ ਪਹਿਰ ਮੇਰੇ ਮਨ ਜਾਪ ਰਹਾਉ ਅੰਮ੍ਰਿਤ ਨਾਮ ਸੁਆਮੀ ਤੇਰਾ ਜੋ ਪੀਵੈ ਤਿਸ ਹੀ ਤ੍ਰਿਪਤਾਸ ਜਨਮ ਜਨਮ ਕੇ ਕਿਲ ਵਿਖ ਨਾਸ ਹੈ ਆਗੇ ਦਰਗਾਹ ਹੋਏ ਖਲਾਸ ਸਰਨ ਤੁਮਾਰੀ ਆਇਓ ਕਰਤੇ ਪਾਰ ਬ੍ਰਹਮ ਪੂਰਨ ਅਬਨਾਸ ਕਰਿ ਕਿਰਪਾ ਤੇਰੇ ਚਲ ਧਾਵੂ ਨਾਨਕ ਮਨ ਤਨ ਦਰਸ ਪਿਆਸ ਸਾਰੰਗ ਮਹੱਲਾ ਪੰਜਵਾਂ ਘਰ ਤੀਜਾ ਇੱਕ ਓਅੰਕਾਰ ਸਤਿਗੁਰ ਪ੍ਰਸਾਦਿ ਮਨ ਕਹਾ ਲੁਭਾਈਐ ਆਨ ਕਉ ਈਤ ਊਤ ਪ੍ਰਭ ਸਦਾ ਸਹਾਈ ਜੀ ਸੰਗ ਤੇਰੇ ਕਾਮ ਕਉ ਰਹਾਉ ਅੰਮ੍ਰਿਤ ਨਾਮ ਪ੍ਰਿਆ ਪ੍ਰੀਤ ਮਨੋਹਰ ਇਹ ਹੈ ਅਗਾਮਨ ਪਾਨ ਕਉ ਅਕਾਲ ਮੂਰਤ ਹੈ ਸਾਧ ਸੰਤਨ ਕੀ ਠਾਹਰਨੀ ਕੀ ਧਿਆਨ ਕੋ ਬਾਣੀ ਮੰਤਰ ਮਹਾਪੁਰਖਨ ਕੀ ਮਨਹਿ ਉਤਾਰਨ ਮਾਨ ਕੋ ਖੋਜ ਲਹਿਓ ਨਾਨਕ ਸੁਖ ਥਾਨਾ ਹਰ ਨਾਮਾ ਬਿਸਰਾਮ ਕੋ ਸਾਰੰਗ ਮਹੱਲਾ ਪੰਜਵਾਂ ਮਨ ਸਦਾ ਮੰਗਲ ਗੋਬਿੰਦ ਗਾਏ ਰੋਗ ਸੋਗ ਤੇਰੇ ਮਿਟਹਿ ਸਗਲ ਅਗ ਨਿਮਕ ਹੀ ਹੈ ਹਰ ਨਾਮ ਧਿਆਇ ਰਹਾਉ ਛੋੜ ਸਿਆਨਪ ਬਹੋ ਚਤਰਾਇ ਸਾਧੂ ਸਰਣੀ ਜਾਇ ਪਾਏ ਜਉ ਹੋਏ ਕਿਰਪਾਲ ਦੀਨ ਦੁਖ ਭੰਜਨ ਜਮ ਤੇ ਹੋਏ ਧਰਮ ਰਾਏ ਏਕਸ ਬਿਨ ਨਾਹੀ ਕੋ ਦੂਜਾ ਆਰ ਨਾ ਬੀਓ ਲਗੈ ਲਾਏ ਮਾਤ ਪਿਤਾ ਭਾਈ ਨਾਨਕ ਕੋ ਸੁਖ ਦਾਤਾ ਹਰ ਪ੍ਰਾਨ ਸਾਈ ਸਾਰੇ ਮਹੱਲਾ ਪੰਜਵਾ ਹਰ ਜਨ ਸਗਲ ਉਧਾਰੀ ਸੰਗ ਕੀ ਪਏ ਪਨੀਤ ਪਵਿੱਤਰ ਮਨ ਜਨਮ ਜਨਮ ਕੇ ਦੁਖਾਰੇ ਰਹਾਉ ਮਾਰਗ ਚੱਲੇ ਤਿਨਹੀ ਸੁਖ ਪਾਇਆ ਜਿਨ ਸਿਓ ਗੋਸ਼ਟ ਸੇ ਤਰੇ ਬੂਡਤ ਘੋਰ ਅੰਧ ਕੂਪ ਮਹਿ ਤੇ ਸਾਧੂ ਸੰਗ ਪਾਰ ਪਰੇ ਜਿਨਕੇ ਭਾਗ ਵੱਡੇ ਹੈ ਭਾਈ ਤਿਨ ਸਾਧੂ ਸੰਗ ਮੁਖ ਜੋਰੇ ਤਨ ਕੀ ਧੂਰ ਬਾਂਛੈ ਨਿਤ ਨਾਨਕ ਪ੍ਰਭ ਮੇਰਾ ਕਿਰਪਾ ਕਰੇ ਸਾਰ ਮਹੱਲਾ ਪੰਜਵਾਂ ਹਰ ਜਨ ਰਾਮ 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 ਧਿਆਈ ਏਕ ਪਲਕ ਸੁਖ ਸਾਧ ਸਮਾਗਮ ਕੋਟ ਬੈਕੁੰਠਹਿ ਪਾਏ ਰਹਾਉ ਦਲਬ ਦੇਹ ਜਪ ਹੋਤ ਪਨੀਤਾ ਜਮ ਕੇ ਤਰਾਸ ਨਿਵਾਰੈ ਮਹਾ ਪਤਤ ਕੇ ਪਾਤਕ ਉਤਰੈ ਹਰ ਨਾਮਾ ਉਰ ਧਾਰੈ ਜੋ ਜੋ ਸੁਨੇ ਰਾਮ ਜਸ ਨਿਰਮਲ ਤਾ ਕਾ ਜਨਮ ਮਰਨ ਦੁਖ ਨਾ ਸਾ ਕਹੋ ਨਾਨਕ ਪਾਈਐ ਵਡ ਭਾਗੀ ਮਨ ਤਨ ਹੋਏ ਬਿਗਾਸਾ ਸਾਰੰਗ ਮਹੱਲਾ ਪੰਜਵਾਂ ਦੋ ਪਦੇ ਘਰ ਚੌਥਾ ਇਕ ਓਅੰਕਾਰ ਸਤਗੁਰ ਪ੍ਰਸਾਦਿ 모ਹਨ ਕਰਿ ਆਵੋ ਕਰੋ ਜੋ ਦਰਿਆ ਮਾਨ ਕਰੋ ਅਬ ਮਾਨ ਨਾ ਬੂਨੋ ਪੂਲ ਚੂਕ ਤੇਰੀ ਪ੍ਰਿਆ ਚਰੀਆ ਰਹਾਉ ਨਿਕਟ ਸੁਨੋ ਅਰਪੇਖੋਂ ਨਾਹੀ ਪਰਮ ਪਰਮ ਦੁਖ ਪਰਿਆ ਹੋਏ ਕਿਰਪਾਲ ਗੁਰ ਲਾਹੇ ਪਾਰ ਦੋ ਮਿਲੋ ਲਾਲ ਮਨ ਹਰੀਆ ਏਕ ਨਿਮਖ ਜੇ ਬਿਸਰੈ ਸੁਆਮੀ ਜਾਨੋ ਕੋਟ ਦਿਨ ਸ ਲਖ ਬਰੀਆ ਸਾਧ ਸੰਗਤ ਕੀ ਭੀਰ ਜੋ ਪਾਈ ਤਉ ਨਾਨਕ ਹਰ ਸੰਗ ਮਿਰਿਆ ਸਾਰਿ ਮਹੱਲਾ ਪੰਜਵਾਂ ਅਬ ਕਿਆ ਸੋਚੋ ਸੋਚ ਵਿਸਾਰੀ ਕਰਨਾ ਸਾ ਸੋਈ ਕਰ ਰਹਾ ਦੇਹ ਨਾਉ ਬਲੇਹਾਰੀ ਰਹਾਉ ਚਹੋਂ ਦਿਸ ਫੂਲ ਰਹੀ ਵਿਖਿਆ ਵਿਖ ਗੁਰਮੰਤਰ ਮੂਖ ਗਰੜਾਰੀ ਹਾਥ ਦੇ ਰਾਖਿਉ ਕਰਿ ਆਪਣਾ ਜੋ ਜਲ ਕਮਲਾ ਅਲਪਾਰੀ ਹਉ ਨਾਹੀ ਕਿਛ ਮੈਂ ਕਿਆ ਹੋਸਾਂ ਸਭ ਤੁਮ ਹੀ ਕਲ ਧਾਰੀ ਨਾਨਕ ਭਾਗ ਪਰਿਓ ਹਰਿ ਪਾਛੈ ਰਾਖ ਸੰਤ ਸਦਕਾਰੀ ਸਾਰਿ ਮਹੱਲਾ ਪੰਜਵਾਂ ਆਪ ਮੁਹੇ ਸਰਬ ਉਪਾਵ ਬਿਰਕਾਤੀ ਕਰਮ ਕਾਰਨ ਸਮਰੱਥ ਸੁਆਮੀ ਹਰ ਏਕਸਤੇ ਮੇਰੀ ਗਾਤੇ ਰਹਾਉ ਦੇਖੇ ਨਾ ਨਾ ਰੂਪ ਬਹ ਰੰਗਾ ਅਨ ਨਾਹੀ ਤੁਮ ਭਾਂਤੇ ਦੇਹੇ ਆਧਾਰ ਸਰਬ ਕੋ ਠਾਕੁਰ ਜੀ ਪ੍ਰਾਨ ਸੁਖ ਦਾਤੀ ਭਰਮ ਤੋਂ ਭਰਮ ਤੋ ਹਾਰ ਜੋ ਪਰਿਓ ਤੋ ਗੁਰ ਮਿਲ ਚਰਨ ਪਰਾਤੀ ਕਹੋ ਨਾਨਕ ਮੈਂ ਸਰਬ ਸੁਖ ਪਾਇਆ ਇਹ ਸੁਖ ਬਿਹਾਨੀ ਰਾਤੀ ਸਾਰੰਗ ਮਹੱਲਾ ਪੰਜਵਾਂ ਅਬ ਮੋਹਿ ਲਬਦਿਓ ਹੈ ਹਰ ਟੇਕਾ ਗੁਰ ਦਇਆਲ ਭਏ ਸੁਖਦਾਈ ਹੰਦੁ ਲੈ ਮਾਨਕ ਦੇਖਾ ਰਹਾ ਕਾਟੇ ਅਗਿਆਨ ਤਿਮਰ ਨਿਰਮਲਿਆ ਬੁੱਧ ਵਿਗਾਸ ਬਿਬੀਕਾ ਜਿਉ ਜਲ ਤਰੰਗ ਫੇਨ ਜਲ ਹੋਈ ਹੈ ਸੇਵਕ ਠਾਕੁਰ ਭਏ ਏਕਾ ਜਹਤੇ ਉੱਠਿਓ ਤੈ ਹੀ ਆਇਓ ਸਭ ਹੀ ਏਕੈ ਏਕਾ ਨਾਨਕ ਦ੍ਰਿਸ਼ਟ ਆਇਓ ਸਰਬ ਥਾਈ ਪ੍ਰਾਨਪਤੀ ਹਰਿ ਸਮਕਾ ਸਾਰੰਗ ਮਹੱਲਾ ਪੰਜਵਾਂ ਮੇਰਾ ਮਨ ਏਕੈ ਹੀ ਪ੍ਰੇਮ ਮੰਗੇ ਪੇਖਾਇਓ ਸਰਬ ਥਾਨ ਦੇਸ ਪ੍ਰਿਆ ਰੋਮਨਾ ਸੰਸਰ ਲਾਗੈ ਰਹਾਉ ਮੈਂ ਨੀਰੇ ਅਨਕ ਭੋਜਨ ਬਹੁ ਵਿੰਜਨ ਤਿਨ ਸਿਉ ਦ੍ਰਿਸ਼ਟਨਾ ਕਰੈ ਰਚਾਂਗੈ ਹਰ ਰਸ ਚਾਹੈ ਪ੍ਰਿਆ ਪ੍ਰਿਆ ਮੁਖ ਟੀਰੇ ਜੋ ਅਲ ਕਮਲਾ ਲੋਭੰਗੈ ਗੁਣ ਨਿਧਾਨ ਮਨ ਮੋਹਨ ਲਾਲਨ ਸੁਖਦਾਈ ਸਰਬਾਂਗੈ ਗੁਰੂ ਨਾਨਕ ਪ੍ਰਭ ਪਾਹਿ ਪਠਾਇਓ ਮਿਲੋ ਸਖਾ ਗੱਲ ਲਾਗੇ